ਓਏ ਜਾਣ ਦੇ..ਓ ਫੋਨ ਲੈ ਰਹੇ ਸਰ ਜੇਬਾਂ 'ਚ।
ਜਿਹੜੀਆਂ ਨੇ ਉਹ ਵੇਖੀਆਂ ਜਾ ਸਕਦੀਆਂ।
ਬਾਹਰ
ਬਾਹਰ ਖੜੇ ਜੀ।
ਮੈਂ ਵੀ ਖੜ੍ਹ ਜਾਣਾ।
ਅੰਦਰ ਕਾਊਂਟਿੰਗ ਹੋ ਰਹੀ ਹੈ, ਬਾਹਰ ਖੜੇ।
ਮੈਂ ਵੀ ਖੜ੍ਹ ਜਾਣਾ।
ਬਾਹਰ ਅਸੀਂ ਵੀ ਖੜੇ, ਤੁਸੀਂ ਵੀ ਬਾਹਰ
ਬਾਹਰ ਖੜੇ ਹੋ। ਆਹ ਦੇਖੋ, ਆਹ ਦੇਖੋ ਹਾਲਾਤ। ਲਾਈਵ ਜੇ ਆ ਮੰਤਰੀ ਦਾ ਮੁੰਡਾ ਅੰਦਰ ਹੈ, ਆਹ ਮੇਰੇ ਕੋਲ ਵੀ ਹੈ, ਮੇਰੇ ਕੋਲ ਵੀ ਹੈ, ਮੈਂ ਆਹ ਦੇਖੋ, ਇਲੈਕਸ਼ਨ ਏਜੰਟ ਹੈ ਅੰਦਰ ਮੰਤਰੀ ਦਾ ਮੁੰਡਾ।
ਬਾਹਰ ਹੀ ਖੜੇ।
ਮੈਂ ਰਾਤ ਲਾਈਵ ਕਹਿਤਾ ਸੀ ਇਸੇ ਕਰਕੇ। ਆਹ ਫੜੀਂ ਯਾਰ, ਆਹ ਮੇਰੇ ਕੋਲ ਵੀ ਹੈਗਾ। ਆਹ ਹਾਲਾਤ ਨੇ ਇਹ ਸਰਕਾਰ ਦੇ। ਉਸ ਦਿਨ ਵੀ ਸਾਡੀ ਜਿਹੜੀ ਗੱਡੀਆਂ ਦੀ ਵਿਦ ਰਿਕਾਰਡਿੰਗ ਹੈ, ਅੱਜ ਵੀ ਆਹ ਦੇਖ ਲਓ ਹਾਲਾਤ ਕੀ ਨੇ। ਆਹ ਇੱਕ ਮੰਤਰੀ ਦਾ ਮੁੰਡਾ ਦੇਖੋ ਜੀ, ਆਹ ਮੰਤਰੀ ਦਾ ਮੁੰਡਾ, ਮੈਂ ਤੁਹਾਨੂੰ ਰਾਤ ਕਿਹਾ ਸੀਗਾ, ਆਹ ਮੇਰੇ ਕੋਲ ਹੈ, ਮੈਨੂੰ ਬਾਹਰ ਖੜਾ ਕੀਤਾ। ਆਹ ਮੰਤਰੀ ਦੇ ਪੁਲਿਸ ਦੀ ਪ੍ਰਸ਼ਾਸਨ ਦੇ ਵਿੱਚ ਇੱਕ ਕੈਬਨਿਟ ਮੰਤਰੀ ਦਾ ਮੁੰਡਾ ਰਾਤ ਦੇ ਬਾਰੇ ਮੈਂ ਕਿਹਾ, ਉਹ ਖੜਾ ਅੰਦਰ ਗੁੰਡਾਗਰਦੀ ਕਰਾ ਰਿਹਾ, ਅੰਦਰ ਕਾਊਂਟਿੰਗ ਨਹੀਂ ਕਰਾ ਰਿਹਾ, ਇੱਥੇ ਬੰਦੇ ਨੂੰ ਵੜਨ ਨਹੀਂ ਜਾ ਰਿਹਾ। ਦੇਖੋ ਲਾਈਵ ਕਾਊਂਟਿੰਗ ਇਲੈਕਸ਼ਨ ਕਿਵੇਂ ਰਹੀ ਹੈ।
ਨਾਅਰੇਬਾਜ਼ੀ ਜਿਹੜੀ ਹੈ ਉਹ ਸ਼ੁਰੂ ਹੋਈ ਹੈ।
ਸਾਰੇ ਕੈਂਡੀਡੇਟ 8 ਦੇ 8 ਬਾਹਰ ਖੜੇ ਨੇ, ਚੰਗੀ ਗੱਲ ਨਹੀਂ।
ਪਹਿਲਾਂ ਤਾਂ ਮੈਂ ਸਾਰੇ ਤੁਹਾਡੇ ਮਾਧਿਅਮ ਨਾਲ ਮੈਂ ਦੱਸਣਾ ਚਾਹੁੰਦਾ ਕਿ ਹੰਗਾਮਾ ਵਰਡ ਹੀ ਗਲਤ ਹੈ, ਕਿਉਂਕਿ ਦੇਖੋ, ਜਦੋਂ ਵੀ ਇੱਕ ਗੇਟ ਹੈ, ਗੇਟ ਦੇ ਵਿੱਚ ਪ੍ਰੋਪਰ ਉੱਥੇ ਡੋਰ ਫਰੇਮ ਲੱਗਿਆ, ਮੁਲਾਜ਼ਮਾਂ ਨੇ ਚੈੱਕ ਵੀ ਕਰਨਾ ਹੈ, ਤੇ ਜੇ ਕੋਈ ਲਾਈਨ ਬਣਾਉਣ ਦੇ ਬਜਾਏ ਉੱਥੇ ਇਕੱਠ ਹੋ ਜੇ, ਕਿਉਂਕਿ ਫਸਟ ਕਮ ਫਸਟ ਵਾਲਾ ਹੀ ਚੱਲੇਗਾ ਨਾ, ਜਿਹੜਾ ਆ ਕੇ ਖੜਾ ਪਹਿਲਾਂ, ਉਹ ਹੌਲੀ ਹੌਲੀ ਫਰਿਸਕ ਕਰਕੇ ਵੀ ਜਾਣਾ। ਮਾਡਲ ਕੋਡ ਆਫ ਕੰਡਕਟ ਲੱਗਾ, ਸਾਨੂੰ ਪ੍ਰੋਪਰ ਗਾਈਡਲਾਈਨਸ ਆਈਆਂ ਨੇ ਕਿ ਤੁਸੀਂ ਕਾਰਡ ਚੈੱਕ ਕਰਨਾ ਹੈ, ਜਿਹੜਾ ਬਣਿਆ ਕਿਸੇ ਵੀ ਏਜੰਟ ਦਾ, ਫਿਰ ਉਹਨੂੰ ਪ੍ਰੋਪਰ ਫਰਿਸਕ ਕਰਨਾ ਹੈ, ਕੋਈ ਮੋਬਾਈਲ ਫੋਨ ਅੰਦਰ ਨਹੀਂ ਜਾਊਗਾ। ਇਹ ਸਾਰੇ ਕੰਮ ਕਰਨ 'ਚ ਇੱਕ ਇੱਕ ਬੰਦੇ ਨੂੰ ਅੰਦਰ ਜਾਣ 'ਚ ਮਿਨੀਮਮ 30 ਸੈਕਿੰਡ ਲੱਗਣਗੇ। ਔਰ ਜੇ ਉਸ ਦੇਰ 'ਚ ਇਹ ਗੱਲ ਕਹੀ ਜਾਵੇ ਕਿ ਜੇ ਹੰਗਾਮਾ ਹੋ ਗਿਆ, ਕਿਸੇ ਨੂੰ ਪ੍ਰੈਫਰੈਂਸ ਦਿੱਤੀ ਗਈ, ਆਹ ਤੁਹਾਡੇ ਕੋਲ ਖੜੇ ਆ, ਸਾਰੇ ਖੜੇ ਨੇ, ਇੱਕ ਵੀ ਬੰਦਾ ਕਹਿ ਦੇ ਸਾਨੂੰ ਜਾਣਾ ਹੈ ਅੰਦਰ, ਚੇਅਰਸ ਹਾਲੇ ਵੀ ਪਈਆਂ ਨੇ, ਮੈਂ ਗੱਲ ਕੀਤੀ ਆਰਓ ਨਾਲ, if anybody wants to go, ਜਾ ਕੇ ਬੈਠ ਸਕਦਾ ਜੇ ਉਹਦੇ ਕੋਲ ਪ੍ਰੋਪਰ ਕਾਰਡ ਹੈ। ਤਾਂ ਜਿਹੜਾ ਮਾਡਲ ਕੋਡ ਆਫ ਕੰਡਕਟ ਦੀਆਂ ਜਿੰਨੀਆਂ ਵੀ ਐਸਓਪੀਸ ਤੇ ਗਾਈਡਲਾਈਨਸ ਨੇ, ਉਹ ਅਸੀਂ ਹਰ ਹਾਲਤ 'ਚ ਫੋਲੋ ਕਰਾਂਗੇ ਔਰ ਮੇਕ ਸ਼ੋਰ ਕਰਾਂਗੇ। ਸਾਡੇ ਵਰਦੀ ਐਸਐਸਪੀ ਸਾਹਿਬ ਵੱਲੋਂ, ਸਾਡੇ ਵਰਦੀ ਡੀਆਈਜੀ ਸਾਹਿਬ ਵੱਲੋਂ ਸਟ੍ਰਿਕਟ ਡਾਇਰੈਕਸ਼ਨਸ ਨੇ ਕਿ law of land will prevail। ਜੋ ਮਾਡਲ ਕੋਡ ਆਫ ਕੰਡਕਟ ਦੀਆਂ ਗਾਈਡਲਾਈਨਸ ਉਹਨਾਂ ਨੂੰ ਫੋਲੋ ਕੀਤਾ ਜਾਏਗਾ ਔਰ ਪੀਸਫੁਲੀ ਕਾਊਂਟਿੰਗ ਕਰਵਾਈ ਜਾਏਗੀ।
ਸਰ, ਹੁਣ ਜਿਹੜੇ ਏਜੰਟਾਂ ਨੇ ਰੌਲਾ ਪਾਇਆ ਵੀ ਸਾਨੂੰ ਅੰਦਰ ਨਹੀਂ ਜਾਣ ਦਿੱਤਾ, ਉਹ ਅੰਦਰ ਚਲੇ ਗਏ ਸੀ?
ਸਰ, ਮੈਂ ਫਿਰ ਬੇਨਤੀ ਕਰਾਂਗਾ ਕਿ ਫਰਿਸਕ ਹੋ ਕੇ ਹੀ ਜਾਣਾ ਸੀਗਾ। ਜੇ ਕੋਈ ਰੌਲਾ ਪਾ ਕੇ ਸੋਚੇ ਵੀ ਮੈਂ ਪਹਿਲਾਂ ਅੰਦਰ ਚਲਾ ਜਾਵਾਂ, ਉਹ ਬਿਲਕੁਲ ਅਲਾਉ ਨਹੀਂ ਕੀਤਾ ਜਾਏਗਾ, ਨਾ ਹੀ ਕਿਸੇ ਨੂੰ ਐ ਅਨਡਿਸਪਲਿਨ ਕਰਨ ਦਿਆਂਗੇ।
ਹੁਣ ਸ਼ਾਂਤਮਈ ਤਰੀਕੇ ਨਾਲ?
ਸਰ, ਬਿਲਕੁਲ ਸ਼ਾਂਤਮਈ, ਤੁਸੀਂ ਇੱਥੇ ਖੜੇ ਹੋ ਸਾਰੇ ਜਣੇ। ਆ ਜਿਹੜਾ ਪ੍ਰੈਮਿਸਿਸ ਹੈ, ਇਹਨੂੰ ਰਿਸਟ੍ਰਿਕਟ ਕੀਤਾ ਗਿਆ, ਪ੍ਰੋਪਰ ਪੁਲਿਸ ਫੋਰਸ ਹੈ। ਕਿਸੇ ਇੱਕ ਪਾਸੇ ਵੀ ਤੁਹਾਨੂੰ ਲੱਗੇ ਤਾਂ ਪਲੀਜ਼ let me ਨੋ ਕਿ ਕਿਤੇ ਕੋਈ ਪ੍ਰੋਬਲਮ ਆ ਰਹੀ ਹੈ।
ਟੋਟਲ ਕਿੰਨੇ ਫੋਰਸ ਹੈ?
ਸਰ, ਫੋਰਸ ਵਾਧੂ ਹੈ ਸਰ ਸਾਡੇ ਕੋਲ ਫੋਰਸ।
ਨਹੀਂ, ਨਫਰੀ ਵਧਾ ਪਹਿਲਾਂ ਵੀ ਸਾਰੇ ਫੋਰਸ ਪਹਿਲਾਂ ਗੇਟ ਤੇ ਆਰਾਮ ਨਾਲ ਖੜੀ ਸੀਗੀ ਉੱਥੇ ਪ੍ਰੋਪਰ ਫਰਿਸਕ ਕਰਨ ਨੂੰ, ਕਿਉਂਕਿ ਬਾਹਰ ਅਸੀਂ ਲੋਕਾਂ ਦਾ ਜਿਹੜਾ ਟ੍ਰੈਫਿਕ ਦਾ ਜਾਮ ਲੱਗਿਆ ਉਹਨੂੰ ਵੀ ਕਲੀਅਰ ਕਰਨਾ ਹੈ। ਲੋਕਾਂ ਦੇ ਬੱਚਿਆਂ ਦੇ ਕੋਈ ਕਿਸੇ ਦੇ ਐਗਜ਼ਾਮ ਚੱਲ ਰਹੇ ਨੇ, ਕਿਸੇ ਦੇ ਕੁਛ ਹੈ, we need to see all that. ਸਾਰਾ ਕੁਝ ਠੀਕ ਹੈ ਸਰ।